ਅੱਜ ਨਾ ਹੁਣ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਬਰਸਾਤ ਦਾ ਮੌਸਮ ਆ ਗਿਆ ਹੈ ਤੇ ਜਦੋਂ ਬਰਸਾਤ ਦਾ ਮੌਸਮ ਆਉਂਦਾ ਹੈ ਤਾਂ ਮੱਛਰ ਮਛਰਾਂ ਨਾਲ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਵੱਧ ਜਾਂਦੀਆਂ ਖਾਸ ਕਰਕੇ ਸਾਰੇ ਲੋਕ ਜਾਣਦੇ ਡੈਂਗੂ ਤੇ ਚੱਕਲਪੁੜਿਆ ਜਿਹੜਾ ਕਿ ਉਹਦਾ ਮੁੱਖ ਕਾਰਨ ਇਹ ਆ ਵੀ ਜਿਹੜਾ ਮੱਛਰ ਹੁੰਦਾ ਨਾ ਇਹ ਵਾਲਾ ਮੱਛਰ ਸਾਫ਼ ਪਾਣੀ ਦੇ ਵਿੱਚ ਘਰ 'ਚ ਜਿਵੇਂ ਤੁਸੀਂ ਠੰਡੀ ਹਵਾ ਵਾਸਤੇ ਕੂਲਰ ਲਾਇਆ ਹੋਇਆ ਜਾਂ ਫ੍ਰਿਜ ਦੇ ਨੀਚੇ ਨਾ ਪੁਰਾਣੇ ਵਾਲੇ ਫ੍ਰਿਜਾਂ ਦੇ ਨੀਚੇ ਇੱਕ ਟ੍ਰੇ ਹੁੰਦੀ ਆ ਕਿਹਦੇ ਪਿੱਛੇ ਟ੍ਰੇ ਹੁੰਦੀ ਆ ਉਹਦੇ ਵਿੱਚ ਸਾਨੂੰ ਉਹਦੇ ਚੋਂ ਲੱਭਿਆ ਲਾਰਵਾ ਤੇ ਜਾਂ ਜਿਹੜੇ ਆਪਾਂ ਪਾਸ਼ਿਆਂ ਵਾਸਤੇ ਕਟੋਰੇ ਰੱਖ ਦਿੰਦੇ ਆ ਕੋਈ ਲੋਕ ਨੇ ਪਾਣੀ ਦੀ ਸ਼ਾਰਟੇਜ ਹੁੰਦੀ ਆ ਤੇ ਉਹ ਸਟੋਰ ਕਰ ਲੈਂਦੇ ਆ ਡਰਮ ਰੱਖੇ ਹੁੰਦੇ ਉਹਨਾਂ ਨੂੰ ਸੋ ਇਹ ਜਾਂ ਕੋ ਟੁੱਟਿਆ ਹੋਇਆ ਭਾਂਡਾ ਪਿਆ ਟਾਇਰ ਪਿਆ ਹੋਇਆ ਸੇਬਾਸੀ ਜੇ ਆਪਾਂ ਪਾਣੀ ਕਿਤੇ ਖੜਾ ਹੋਵੇ ਉਹਦੇ ਵਿੱਚ ਇਹ ਮੱਛਰ ਜਿਹੜਾ ਹੈਗਾ ਇਹਨੂੰ ਅਸੀਂ ਏਡੀ ਜੈਪਟੀ ਕਹਿੰਦੇ ਆ ਉਹਦੇ ਚ ਪੜਪਦਾ ਤੇ ਇੱਕ ਵਾਰੀ ਡੈਂਗੂ ਹੋ ਜਾ ਚਿਕਨਗੁੜੀਆ ਹੋ ਜਾਉਦਾ ਇਲਾਜ ਬਹੁਤ ਔਖਾ ਹੈ ਕਿਵਣੀ ਤਾਂ ਜਿਹੜੀਆਂ ਪ੍ਰੈਟ ਲੈਕਸ ਕਾਰਡ ਚੰਨੀਆਂ ਤੁਹਾਨੂੰ ਉਹਨਾਂ ਦੋਨਾਂ ਪਾਰੀਆਂ ਦੇ ਵਿੱਚ ਉਹ ਉਹਦੇ ਵਾਸਤੇ ਅਸੀਂ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਦੇ ਆ ਬਰੀਡਿੰਗ ਚੈੱਕ ਕਰਦੇ ਅਸੀਂ ਗਰਦੀ ਵਧਾਤੀਆਂ ਚਾਲੀ ਕਰਦੇ ਆ ਜੇ ਤੁਹਾਡੇ ਸਿਰਫ ਅਜੇ ਤੱਕ ਜਿਹੜਾ ਹੈਗਾ ਉਹ ਇੱਕ ਪਿੰਡ ਦੇ ਵਿੱਚ ਪੋਜ਼ਿਟਿਵ ਆਇਆ ਉੱਥੇ ਅਸੀਂ ਇਕੱਲਾ ਇਕੱਲਾ ਕਰ ਚੈੱਕ ਕਰਦੇ ਆ ਜਾ ਕੇ ਚੈੱਕ ਕਰਕੇ ਉੱਥੇ ਫਿਊਮਿਗੇਸ਼ਨ ਕਰਦੇ ਆ ਸਾਰੀਆਂ ਐਕਟੀਵਿਟੀਜ਼ ਉੱਥੇ ਕਰਦੇ ਆ ਮੈਂ ਉਹਨਾਂ ਨਾਲ ਜਾ ਕੇ ਮੀਟਿੰਗ ਵੀ ਕਰ ਲਿਆ ਔਰ ਇਹਦੇ ਵਿੱਚ ਮੇਰਾ ਪਰਪਸ ਇਹ ਹੈਗਾ ਵੀ ਜਿਵੇਂ ਡਿਸਟ੍ਰਿਕਟ ਲੈਵਲ ਦੇ ਉੱਤੇ ਸਾਡਾ ਸਿਹਤ ਬਖਵਾ ਜੀ ਡੀਪੀਓ ਦਾ ਦਫਤਰ ਹੈ ਜੀ ਸਪਰੇਅ ਉਹਨਾਂ ਨੇ ਕਰਨਾ ਹੈ ਫਿਊਮਿਗੇਸ਼ਨ ਉਹਨਾਂ ਨੇ ਕਰਨੀ ਹੈ ਲੋਕਲ ਬਾਡੀਜ਼ ਆ ਤੁਹਾਡੇ ਜਿਹੜੀ ਮਿਸਪਰ ਕਮੇਟੀ ਆ ਉਹਦਾ ਇਹੋ ਹੈਗਾ ਉਹਨਾਂ ਨੇ ਸ਼ਹਿਰ ਦੇ ਵਿੱਚ ਉਹਨਾਂ ਨੇ ਸਪੇ ਕਰਨੀ ਆ ਸਾਰੇ ਜਿਹੜੀ ਜੂਗੀਆਂ ਕਰਨੀ ਆ ਇਸੇ ਤਰ੍ਹਾਂ ਜਿਹੜੇ ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਉਹਨਾਂ ਦੇ ਨਾਲ ਜਿਹੜੀਆਂ ਵਾਟਰ ਬੋਰਡ ਜੀਸ ਆ ਉਹਦੇ ਵਾਸਤੇ ਸੋ ਇਹ ਚਾਰੋਂ ਡਿਪਾਰਟਮੈਂਟਸ ਦੀ ਕੋਆਰਡੀਨੇਸ਼ਨ ਕਰਕੇ ਪਲੱਸ ਇਹਦੇ ਨਾਲ ਐਜੂਕੇਸ਼ਨ ਦੇ ਨਾਲ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਜਿਹੜਾ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਸ਼ੁਰੂ ਕਰ ਰਹੇ ਆ ਜੀ ਉਹਦੇ ਤੇ ਅਸੀਂ ਜਿਹੜੇ ਸਕੂਲ ਦੇ ਟੀਚਰ ਆ ਔਰ ਬੱਚੇ ਆ ਖਾਸ ਕਰਕੇ ਜਿਹੜੇ 9ਵੇਂ ਤੇ 11ਵੇਂ ਵਾਲੇ ਬੱਚੇ ਆ ਉਹਨਾਂ ਨੂੰ ਉਹ ਦਿਖਾ ਕੇ ਵੀ ਕਿੱਥੇ ਕਿੱਥੇ ਹੁੰਦਾ ਕਿਹੋ ਜਿਹਾ ਹੁੰਦਾ ਉਹਨਾਂ ਨੂੰ ਦਿਖਾ ਕੇ ਡਾਰਵਾ ਉਹਨਾਂ ਨੂੰ ਇਤਹਾਸ਼ਾ ਵਰਕਰਸ ਤੋਂ ਫੇਰ ਅਸੀਂ ਬੱਚਾ ਨੂੰ ਸਰਟੀਫਾਈਜ਼ ਕਰਦੇ ਆ ਜਿਹੜਾ ਆਪਣੇ ਪ੍ਰਿੰਟ ਚੋਂ ਲੱਭੇਗਾ ਨਾ ਤੇ ਆਪਣੇ ਡਾਰਵਾ ਜਾ ਕੇ ਡੱਬਲੇਗਾ ਲੋਕ ਵੱਜ ਜਾਣਗੇ ਅਸੀਂ ਉਸ ਬੱਚੇ ਨੂੰ ਸਪੈਸ਼ਲ ਨੰਬਰ ਦੇਵਾਂਗੇ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਬੱਚਾ ਨੂੰ ਇਸੇ ਤਰ੍ਹਾਂ ਅਸੀਂ ਆਸ਼ਾ ਵਰਕਰ ਨੂੰ ਆਮ ਦੇ ਮਾਦ ਸੋ ਸਾਡੀ ਕੋਸ਼ਿਸ਼ ਹੈ ਕਿ ਇਸ ਵਾਰੀ ਅਸੀਂ ਜਿਹੜੇ ਡੈਂਗੂ ਤੇ ਚਿਕਨੋਗਿਆ ਦੇ ਕੇਸ ਹੋ ਘਟਾਣੇ ਆ ਉਹਦੇ ਵਾਸਤੇ ਮੈਂ ਸਾਰੇ ਜਿੰਨੇ ਵੀ ਸਾਡੇ ਜ਼ਿਲ੍ਹਾ ਹੈੱਡਕੁਆਰਟਰ ਆ ਉਹਨਾਂ ਨੂੰ ਵਿਜ਼ਿਟ ਕਰ ਰਿਹਾ ਜੀ ਇਸੇ ਤਰ੍ਹਾਂ ਜਿਹੜੀ ਟਰੈਕ ਰੈਡਕਸ਼ਨ ਜਿਹਨੇ ਸਾਡੇ ਰੀਅਬ ਸੈਂ ਉਹਦੇ ਵਿੱਚ ਜਿਵੇਂ ਤੁਹਾਡਾ ਵੀ ਇੱਥੇ ਹੈਗਾ ਬੜਿਆ ਹੋਇਆ ਬਹੁਤ ਬਾਹਰਲੇ ਪਾਸੇ ਬੜਿਆ ਹੋਇਆ ਬਹੁਤ ਵੱਡਾ ਬੰਦਿਆ ਬੜਿਆ ਹੋਇਆ ਕਿਉਂਕਿ ਉਹ ਬਹੁਤ ਸਾਰੇ ਬੈਟਰਨਾਂ ਵਿੱਚ ਖਾਲੀ ਪਿਆ ਉਹ ਮੈਂ ਦੇਖ ਰਿਹਾ ਕਿ ਉਹਦੇ ਕੀ ਕਾਰਨ ਆ ਉਹਦੇ ਵਿੱਚ ਅਸੀਂ ਪੁਲਿਸ ਡਿਪਾਰਟਮੈਂਟ ਦੇ ਨਾਲ ਜਿਹੜਾ ਪ੍ਰਸ਼ਾਸਨ ਦੇ ਨਾਲ ਉਹਦੇ ਵਿੱਚ ਵੀ ਨਵੀਆਂ ਅਪਰੋਚ ਆ ਕਿ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਨਸ਼ੇੜੀ ਜਿੰਨੇ ਫੜੇ ਜਾਂਦੇ ਆ ਜਿਨ੍ਹਾਂ ਕੋਲ ਇੱਕ ਰਿਸਪੈਕਸ਼ਨ ਕੁਆਲਿਟੀ ਮਿਲਦੀ ਹੈ ਉਹਨਾਂ ਨੂੰ ਜਿੱਨਾ ਚਨਾ ਭੇਜਦਾ ਹੈ ਵ ਇੱਕ ਤਾਂ ਜਿਨ੍ਹਾਂ ਦੇ ਵਿੱਚ ਰਸ਼ ਘਟੇਗਾ ਉਹਨਾਂ ਦੀ ਓਵਰਕਰਾਉਡਿੰਗ ਨਹੀਂ ਹੋਏਗੀ ਤੇ ਦੂਜਾ ਅਸੀਂ ਉਹਨਾਂ ਨੂੰ ਇੱਕ ਮੈਂਟਰ ਰੱਖਦਾ ਸ਼ੋ ਸਮਝ ਕੇ ਉਹਨਾਂ ਦੀ ਉਹਨਾਂ ਨੂੰ ਪਹਿਲਾਂ ਤਾਂ ਨਾਲ ਉਹਦੀ ਡਿਟੈਕਸ਼ਨ ਕਰਾਂਗੇ ਸਾਡੇ ਕੋਲੇ ਯੋਗਾ ਟੀਚਰਸ ਆ ਉਹਨਾਂ ਨੂੰ ਯੋਗਾ ਕਰਾਉਂਦੇ ਆ ਕਾਉਂਸਲਿੰਗ ਹੁੰਦੀ ਆ ਮੈਡੀਟੇਸ਼ਨ ਹੁੰਦੀ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਕਾਣਾ ਤੇ ਵੀ ਐਡੀਸਿਵੈਲਪਰ ਨਾਲ ਕੋਆਰਡੀਨੇਟ ਕਰਕੇ ਤੇ ਉਹਨਾਂ ਨੂੰ ਕੰਮ ਸਿਕਾ ਕੇ ਉੱਥੇ ਰੱਖ ਕੇ ਦੋ ਤਿੰਨ ਮਹੀਨੇ ਜਦੋਂ ਕੋਈ ਕੰਮ ਸਿੱਖ ਜਾਂਦਾ ਹੈ ਜਿਹੜਾ ਵੀ ਉਹ ਕਹ ਖੇਤੀਬਾੜੀ ਨਾਲ ਸੰਬੰਧਤ ਹੋਵੇ ਮਸ਼ੀਨਾਂ ਠੀਕ ਕਰਨਾ ਸੰਬੰਧਤ ਹੋਵੇ ਮੋਬਾਈਲ ਰਿਪੇਅਰ ਦਾ ਹੋਵੇ ਇਲੈਕਟ੍ਰੀਸ਼ੀਅਨ ਦਾ ਹੋਵੇ ਰੈਫਰਿਜਰੇਟਰ ਦਾ ਹੋਵੇ ਜਿਹੜਾ ਵੀ ਕੰਮ ਕਰਦਾ ਹੈ ਉਹਨਾਂ ਨੂੰ ਕੰਮ ਸਟਾਰਟ ਕਰਕੇ ਫਿਰ ਉਹਨਾਂ ਨੂੰ ਜਿਹੜੀਆਂ এমਪਲॉयਮੈਂਟ ਜਨਰੇਸ਼ਨ ਵਾਲੀਆਂ ਸਕੀਮਾਂ ਆ ਗਈਆਂ ਉਹ ਚ ਕੋਈ ਨਾ ਕੋਈ ਲੋਨ ਦੇ ਕੇ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ ਔਰ ਇਹਦੇ ਨਾਲ ਫੈਮਿਲੀ ਕਾਉਂਸਲਿੰਗ ਔਰ ਜਿਹੜਾ ਹੈਗਾ ਕਮਿਊਨਿਟੀ ਦੀ ਪਾਰਟਿਸਪੇਸ਼ਨ ਜਿਹੜੀ ਹੈਗੀ ਆ ਔਰ ਪੋਰਟਸ ਦੇ ਨਾਲ ਸਾਡੇ ਉਹਦੇ ਵਿੱਚ ਸਾਡਾ ਜਿਹੜਾ ਹੈਗਾ ਉਹ ਜ਼ਿਲ੍ਹਾ ਪ੍ਰਸ਼ਾਸਕ ਸਿਹਤ ਮਹਿਕਮਾ ਔਰ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਸਾਰੇ ਤੁਹਾਨੂੰ ਜਣੇ ਮਿਲ ਕੇ ਕੋਆਰਡੀਨੇਸ਼ਨ ਉਹਦੇ ਵਾਸਤੇ ਕੰਮ ਕਰਦੇ ਆ ਪਲੱਸ ਜਿਹੜੇ ਕਮਿਊਨਿਟੀ ਦੇ ਲੀਡਰਸ ਹੈਗੇ ਆ ਉਹ ਮੈਂ ਤੁਹਾਡੇ ਥਰੂ ਉਹਨੂੰ ਇਨਵਾਈਟ ਵੀ ਕਰਦਾ ਚਾਹੇ ਉਹ ਰਿਟਾਇਰਡ ਕੋਈ ਐਕਸ ਸਰਵਿਸ ਬੰਨ ਹੈ ਕੋਈ ਟੀਚਰ ਹੈ ਜਿਹੜਾ ਪਿੰਡ ਚ ਰਹਿੰਦਾ ਹੈ ਜਿੱਥੇ ਜਿੱਥੇ ਨਸ਼ੇ ਦੀ ਪ੍ਰੋਬਲਮ ਹੈ ਉਹਨੂੰ ਬੇਨਤੀ ਕਰਦਾ ਕਿ ਤੁਸੀਂ ਸਾਨੂੰ ਉਹਨਾਂ ਕੋਲ ਲਿਆਓ ਅਸੀਂ ਉਹਨੂੰ ਨਸ਼ਾ ਛੁਡਾਉਣੇ ਇਹਦਾ ਕੋਈ ਕੰਮ ਸਤਾ ਇਹਨੂੰ ਵੀ ਕੋਈ ਲੋਨ ਦਵਾ ਕੇ ਕੰਮ ਸ਼ੁਰੂ ਕਰਾ ਕੇ ਤੁਹਾਡਾ ਬੱਚਾ ਤੁਹਾਨੂੰ ਵਾਪਸ ਕਰਦਾ ਹੈ ਇਹਦੇ ਚ ਲੋਕਾਂ ਦੀ ਔਰ ਮੈਂ ਵੀ ਇਹਨਾਂ ਨੂੰ ਬੇਨਤੀ ਕਰਦਾ ਤੁਸੀਂ ਵੀ ਸ ਪਟਿਆਲੇ ਦੇ ਵਿੱਚ ਮੈਨੂੰ ਇੱਕ মিডিਆ ਦੇ ਬੰਦੇ ਨੇ ਬਹੁਤ ਅੱਛੀ ਇਨਪੁੱਟ ਦਿੱਤੀ ਸੀ ਐਕਸ਼ਰ ਵਾਲੇ ਪ੍ਰੋਫੈਸਰ ਕਿ ਕਿੱਥੇ ਜ ਨਸ਼ਾ ਵਿਕ ਰਿਹਾ ਹੈਗਾ ਉਹ ਸਾਰਾ ਕੁਝ ਮੈਨੂੰ ਡਾਕੂਮੈਂਟੇਸ਼ਨ ਦਿੱਤੀ ਉਹਨਾਂ ਤੇ ਐਨਾ ਇਹੋ ਜਿਹਾ ਐਕਸ਼ਨ ਹੋਇਆ ਕਿ ਪਟਿਆਲੇ ਦੇ ਵਿੱਚ ਉਹਨੂੰ ਪਿੰਡਾਂ ਵਾਲੇ ਨੂੰ ਕਹਿੰਦੇ ਆ ਜੀ ਪਹਿਲੀ ਵਾਰੀ ਵਧੀਆ ਐਕਸ਼ਨ ਹੋਇਆ ਉਹਦੇ ਚ ਕੰਟਰੀਬਿਊਸ਼ਨ ਮੈਂ ਨਾ ਨਹੀਂ ਲੱਭਦਾ ਜਾਣਦਾ ਕਿ ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਿਆ ਉਹ মিডিਆ ਵਾਲੇ ਦੀ ਜਿਹੜੀ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਉਹਨਾਂ ਨੇ মিডিਆ ਦੀ ਕੰਟਰੀਬਿਊਸ਼ਨ ਬਹੁਤ ਵਧੀਆ ਸੀ ਉਹਨਾਂ ਨੇ ਮੈਨੂੰ ਇੱਕ ਸੈਂਸਟਿਵ ਇਨਫੋਰਮੇਸ਼ਨ ਦਿੱਤੀ ਐਕਸੇਵਲ ਇਨਫੋਰਮੇਸ਼ਨ ਦਿੱਤੀ ਔਰ ਉਹਦੇ ਤੇ ਇੰਨਾ ਵਧੀਆ ਐਕਸ਼ਨ ਹੋਇਆ ਕਿ ਪਟਿਆਲੇ ਦੇ ਵਿੱਚ ਉਹਦਾ ਇੰਪੈਕਟ ਨਜ਼ਰ ਆਇਆ ਸੋ ਤੁਸੀਂ ਵੀ ਸਾਨੂੰ ਐੋ ਜੀ ਇਨਫੋਰਮੇਸ਼ਨ ਦਿਓਗੇ ਮੈਂ ਤੁਹਾਡਾ ਧੰਨਵਾਦ ਵੀ ਕਰਾਂਗਾ ਔਰ ਤੁਹਾਨੂੰ ਇਨਾਮ ਵੀ ਦੇਵਾਂਗਾ ਮੈਂ ਜਿਹੜਾ ਮਨੋ ਦੇ ਕੰਟਰੀਬਿਊਟਰਾਂ ਦਾ ਉਹਨਾਂ ਨੂੰ ਮੈਂ ਯੰਗ ਸੋ ਉਹਨੇ ਬਹੁਤ ਵੱਡੀ ਕੰਟ੍ਰਿਬਿਊਸ਼ਨ ਕੀਤੀ ਹੈ ਮੈਂ ਬਾਕੀ ਮੀਡੀਆ ਨਾਲੋਂ ਪਰੰਕਿ ਮੈਂ ਕੰਟਰੈਕਟਰ ਨੇ ਜਿਨ੍ਹਾਂ ਨੂੰ ਜਾਂ ਤਾਂ ਸਟ੍ਰੈਟਿਕ ਸੀ ਦੀ ਪ੍ਰੋਬਲਮ ਆਉਂਦੀ ਹੈ ਪਰ ਆਪਣੀ ਬੜੀ ਦਵਾਈ ਦੀ ਸ਼ੋਰਟੇਜ ਹੈ ਨਹੀਂ ਦਵਾਈ ਦੀ ਅਸੀਂ ਨਾ ਜਿਹੜੀ ਤੁਹਾਡੀ ਨੌਲੇਜ ਵਾਸਤੇ ਮੈਂ ਦੱਸਦਾ ਹਾਂ ਇਹ ਦਵਾਈ ਪਹਿਲਾਂ ਕੇਂਦਰ ਤੋਂ ਆਉਂਦੀ ਸੀ ਸੈਪਰਟਟ ਸੀ ਦੀ ਔਰ ਇਹਦੇ ਚ ਜਿਹੜੇ ਤੁਹਾਡੀਆਂ ਬਲੱਡ ਰਿਲੇਟਡ ਐਮੋਫੀਲੀਆ ਜਿਹੜੇ ਫੈਕਟਰ 8 ਕਹਿੰਦੇ ਆ ਜਿਹੜੀ ਬਲੀਡਿੰਗ ਨੂੰ ਸ਼ਾਰਟ ਰੋਧਦੇ ਆ ਇਹ ਸਾਰੀਆਂ ਦਵਾਈਆਂ ਜਿਹੜੀਆਂ ਸੈਟਰ ਤੋਂ ਆਉਂਦੀਆਂ ਸੀ ਉਹਨਾਂ ਨੇ ਕੋਈ ਟੀਵੀ ਦੀ ਦਵਾਈ ਪਹੁੰਚ ਹੋ ਗਈ ਸੀ ਥੈਟ ਇਜ਼ ਸੈਂਟਰ ਦੀ ਸਪਲਾਈ ਆ ਉਹ ਰੈਟਿਕ ਸੀ ਹੁਣ ਇੱਕ ਸਾਡੇ ਐਸੈਂਸ਼ੀਅਲ ਡਰੱਗ ਲਿਸਟ ਹੁੰਦੀ ਆ ਜਿਹੜੀ ਅਸੀਂ ਖਰੀਦਦੇ ਖਰੀਦਦਾ ਮੈਂ ਇਹ ਸਾਰੀਆਂ ਦਵਾਈਆਂ ਜਿਹੜੀਆਂ ਹੈ ਜਾਂ ਨਾ ਇਹ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਪਾਤੀਆਂ ਹੁਣ ਕੋਈ ਸ਼ਾਰਟੇਜ ਨਾ ਆਈ ਜਾਂ ਨਾ ਆਣ ਤੇ ਆ ਸਾਰਾ ਲੈਵਲ ਤੇ ਮੈਨੂੰ ਜੀ ਪਹਿਲਾਂ ਇਹ ਡਿਸਟ੍ਰਿਕਟ ਲੈਵਲ ਸਾਰੇ ਲੈਵਲ ਤੇ ਮਿਲੂ ਸਾਰੇ ਲੈਵਲ ਤੇ ਤੋ ਲੋ ਬਹੁਤ ਜ਼ਿਆਦਾ ਇਸ ਬਾਰੇ ਧਿਆਨ ਚਾਹੀਦਾ ਉੱਥੇ ਅਸੀਂ ਐਚਆਈਵੀ ਐਚਆਈਵੀ ਹੈਪਟਾਈਟਸ ਵੀ ਹੈਪਟਾਈਟਸ ਸੀ ਐਸਟਿਡੀ ਜਨ ਨੂੰ ਸਿੱਖਣਿਆ ਸੈਕੂਲਰ ਟ੍ਰਾਂਸਮਿਟਡ ਇਨਫੈਕਸ਼ਨਸ ਔਰ ਟਿਬਰਕਲੋਸਿਸ ਇਹ ਸਾਰੀਆਂ ਬਿਮਾਰੀਆਂ ਦੀ 100% ਸਕਰੀਨਿੰਗ ਕਰਕੇ ਤੇ ਇਹਨਾਂ ਦੇ ਵਿੱਚ 100% ਨੂੰ ਇਲਾਜ ਦੀ ਬਾਤ ਆ ਇਹ ਕੇ ਵੀ ਕਾਰਨ ਸੀਗਾ ਕਿ ਸਾਡੀ ਦਵਾਈ ਦੀ ਰਿਕੁਆਇਰਮੈਂਟ ਬਹੁਤ ਵੱਧ ਗਈ ਸੀ ਇਸ ਲਈ ਇਸ ਕਿਸੇ ਵੀ ਤਰੀਕੇ ਨਾਲ ਬਹੁਤ ਸੁਧੇ ਪਰ ਉਹ ਪ੍ਰੋਮੋਸ਼ਨ ਜਿਹੜੀ ਉਹਨੂੰ ਦਿੱਤਾ ਜਾਣਾ ਚਾਹੀਦਾ ਇਹ ਜਦੋਂ ਉਸ ਤੋਂ ਬਾਅਦ ਨਾ ਥੋੜਾ ਜਿਹਾ ਕੋਰ ਲੱਗ ਗਿਆ ਸੀਗਾ ਅਸੀਂ ਉਹਦੀ ਹੁਣ ਪ੍ਰੋਮੋਸ਼ਨ ਵੀ ਕਰ ਰਹੇ ਹਾਂ ਬਟ ਇਟ ਇਜ਼ ਵਰਕਿੰਗ ਤੁਸੀਂ ਰੋਜ਼ ਦੇਖਦੇ ਹੋ ਕਿ ਜਿਹੜੇ ਸੜਕ ਸੁਰੱਖਿਆ ਪੋਸਟ ਵਾਲੇ ਆ ਲੋਕਾਂ ਨੂੰ ਕੱਢ ਰਹੇ ਆ ਲੋਕ ਕਹਿ ਰਹੇ ਆ ਉਹ ਹਸਪਤਾਲਾਂ ਤੱਕ ਪਹੁੰਚਾ ਰਹੇ ਆ ਜਦੋਂ ਆਪਾਂ ਕੋਈ ਵੀ ਸਕੀਮ ਲਾਂਚ ਕਰਦੇ ਆ ਉਹਦੇ ਚ ਟੀਟਿੰਗ ਟਰਬਲਸ ਹੋ ਜਾਂਦੇ ਆ ਉਹ ਆਪਾਂ ਅਸੀਂ ਓਵਰਕਾਮ ਕਰ ਜਾਾਂਗੇ ਹੁਣ ਕ੍ਰਾਉਨ ਮੈਂ ਜਿਵੇਂ ਤੁਸੀਂ ਦੇਖ ਰਹੇ ਹੋ ਮੈਂ ਫੀਲਡ ਚ ਜਾ ਰਿਹਾ ਮੈਂ ਸਾਰੀਆਂ ਸਕੀਮਾਂ ਰਿਵਿਊ ਕਰ ਰਿਹਾ ਤੇ ਜਦੋਂ ਮੈਂ ਉਹਨੂੰ ਰਿਵਿਊ ਕਰਾਂਗਾ ਨੇਚਰਲੀ ਗ੍ਰੈਜੂਲੀ ਉਹਨਾਂ ਨੂੰ ਵੀ ਆ ਜਾਈਏ ਉਹਨਾਂ ਸ ਹਾਂਜੀ ਇਦੋ ਜੀ ਕਨਫਰਮੇਸ਼ਨ ਮੈਸਜ ਦਿੱਤੀ ਜਿਵੇਂ ਅਸੀਂ ਡੀਸੀ ਬਾੜੂ ਕੋਈ ਪਟਵਾਰੀ ਮੈਥੂ ਨੇ ਸ਼ੋਰਟ ਆਉਂਦਾ ਸੀ ਮੈਫੀਲ ਰੋਟਰੀ ਦਾ ਡਬ ਆਪੜ ਨਹੀਂ ਹੈ ਚਲੋ ਉਹ ਤੁਸੀਂ ਜਿਹੜਾ ਉਹ ਸਬੰਧਤ ਬੰਦੇ ਦਾ ਮੈਨੂੰ ਦੱਸ ਦਿਓ ਮੈਂ ਉਹ ਵੈਂਟੀਲੇਟਰ ਦੀ ਗੱਲ ਕਰੀਏ ਕਾਫੀ ਲੰਬੇ ਸਮੇਂ ਤੋਂ ਤੁਸੀਂ ਕਹਿ ਰਹੇ ਸੀ ਬਿਲਕੁਲ ਇਸ ਤਰ੍ਹਾਂ ਵੈਂਟੀਲੇਟਰ ਉਹਦੇ ਚ ਨਾ ਕੰਪ੍ਰੈਕਟਿਲੇਟਰ ਦਾ ਇਸ਼ੂ ਨਹੀਂ ਆ ਜਿਵੇਂ ਤੇ ਜਿਵੇਂ ਹੈਗਾ ਸਟਾਫ ਦਾ ਹੈਗਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੋਰਟ ਲੱਗਿਆ ਹੋਇਆ ਸੀ ਹੁਣ ਮੈਂ ਰਿਕਰੂਟਮੈਂਟ ਡਾਕਟਰਾਂ ਦੀ ਕਰ ਰਿਹਾ ਜੀ ਸਾਡੇ ਕੋਲ ਡਾਕਟਰਾਂ ਦੀ ਸ਼ਾਰਟੇਜ ਹੈ ਉਹਦੇ ਵਾਸਤੇ ਡਾਕਟਰਾਂ ਦੀ ਪ੍ਰੋਸੈ ਹੁਣ ਸਾਡੇ 450 ਡਾਕਟਰ ਭਰਤੀ ਕਰਕੇ ਅਸੀਂ ਜਦੋਂ ਮੈਂ ਉਹਨਾਂ ਨੂੰ ਟ੍ਰੇਨਿੰਗ ਵੀ ਦੇਵਾਂਗਾ ਜਿਹੜੀ ਕ੍ਰਿਟੀਕਲ ਕੇਅਰ ਕਹਿੰਦੇ ਆ ਉਹਨੂੰ ਕ੍ਰਿਟੀਕਲ ਕੇਅਰ ਦੀ ਟ੍ਰੇਨਿੰਗ ਦੇਵਾਂਗਾ ਉਹਨਾਂ ਨੂੰ ਜਦੋਂ ਮੇਰੇ ਕੋਲ ਸਾਰਾ ਨਰਸਰਾਂ ਦੀ ਭਰਤੀ ਹੋ ਗਈ ਹੈ ਜੀ 950 ਨਰਸਰਾਂ ਦੀ ਭਰਤੀ ਹੋ ਗਈ ਉਹਨਾਂ ਨੂੰ ਅਪੁਆਇੰਟਮੈਂਟ ਲੈਟਰ ਦੇਣੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਚੱਲਦੀ ਪਈ ਹੈ ਜੀ ਐਮਬੂਲੈਂਸ ਨਵੀਆਂ ਆ ਗਈਆਂ ਜੀ ਉਹ ਵੀ ਅਸੀਂ ਸਾਰੇ ਪ੍ਰੋਗਰਾਮ ਤਾਂ ਔਨ ਟ੍ਰੈਕ ਹੈ ਸਾਡੇ ਕੁਦਰਤੀ ਗੱਲ ਹੈ ਜਦੋਂ ਕੋਰਟ ਤੱਕ ਥੋੜੇ ਜਿਹੇ ਰਿਸਕ